ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਲੱਗੇ ਹਾਂ ਵਰਕ ਵਾਲੇ ਪੌਂਚਿਆਂ ਦੀ ਕੱਟਿੰਗ ਕਰਨ। ਤੁਸੀਂ ਦੇਖਣਾ ਜਿਹੜਾ ਇਹ ਆ ਕਢਾਈ ਹੈ, ਇਹਨੂੰ ਐ ਬਿਲਕੁਲ ਬਰਾਬਰ ਰੱਖਣਾ ਤੇ ਸੈਂਟਰ 'ਚ ਲੈਣਾ ਵਾ ਇਹ। ਹੁਣ ਜਿੰਨੇ ਆਪਣੇ ਪੌਂਚੇ ਦੀ ਚੌੜਾਈ ਆ, ਓਨਾ ਆਪਾਂ ਰੱਖ ਲਾਂਗੇ। ਅਸੀਂ ਰੱਖਾਂਗੇ ਜੀ ਸਾਢੇ ਛੇ। ਸਾਢੇ ਛੇ ਦੀ ਨਿਸ਼ਾਨੀ ਆਪਾਂ ਪੂਰੇ ਐਂਡ ਤੱਕ ਲਾ ਲਾਂਗੇ ਇਸ ਮਾਰ ਕੇ। ਲਾਈਨ ਨੂੰ ਆਪਾਂ ਸਕੇਲ ਨਾਲ ਸਿੱਧਾ ਕਰ ਲਾਂਗੇ। ਨਿਸ਼ਾਨੀਆਂ ਸਟ੍ਰੇਟ ਸਕੇਲ ਨਾਲ ਸਿੱਧੀਆਂ ਜ਼ਰੂਰ ਕਰ ਲਿਆ ਕਰੋ ਤਾਂ ਕਿ ਕੱਪੜੇ ਦੇ ਵਿੱਚ ਕੋਈ ਕਾਣ ਕੂਣ ਨਾ ਆ ਜਾਵੇ, ਨਹੀਂ ਤਾਂ ਇੱਦਾਂ ਆਪਾਂ ਕੱਟਦੇ ਹਾਂ, ਕਈ ਵਾਰ ਟੇਢਾ ਟੂਢਾ ਕੱਟਿਆ ਜਾਂਦਾ ਵਾ। ਹਾਂਜੀ, ਇਹ ਆਪਣੀ ਕੱਟਿੰਗ ਹੋ ਗਈ ਇੱਕ ਪੱਲੇ ਦੀ। ਹੁਣ ਆਪਾਂ ਦੂਜੇ ਦੀ ਕਰਾਂਗੇ, ਉਹ ਵੀ ਸੇਮ ਮੈਥਡ ਇੱਕਣੀ। ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ। ਇੱਕਣੀ ਇਹ ਤੇ ਬਸ ਸਾਢੇ ਛੇ ਦੀ ਨਿਸ਼ਾਨੀ ਲਾ ਕੇ ਦੂਜਾ ਪੱਲਾ ਵੀ ਕੱਟ ਲੈਣਾ। ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।